ਉਹ ਮੈਂ ਤੁਹਾਡਾ ਆਪਣਾ ਬੂਟਾ ਗੁਲਾਮੀ ਵਾਲਾ ਕੋਟ ਇਸੇ ਖਾਂ ਜਿਹੜਾ ਮੋਗਾ ਤੋਂ ਅਕਸਰ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਦੇ ਨਾਲ ਮੈਂ ਮਲਾਉਂਦਾ ਰਹੀਨਾ ਅੱਜ ਮੈਂ ਪਹੁੰਚਿਆ ਪਿੰਡ ਖਾਰਾ ਦੇ ਵਿੱਚ ਤੇ ਖਾਰਾ ਦੇ ਵਿੱਚ ਮੇਰੇ ਮਿੱਤਰ ਨੇ ਸੁਖਵਿੰਦਰ ਸਿੰਘ ਖਾਰਾ ਜੀ ਜਿਨ੍ਹਾਂ ਦਾ ਮਧੂਮੱਖੀਆਂ ਦਾ ਕੰਮ ਹੈ ਮਧੂਮੱਖੀਆਂ ਤੋਂ ਸ਼ਹਿਦ ਬਣਾਉਂਦੇ ਨੇ ਤੇ ਸ਼ਹਿਦ ਬਣਾ ਕੇ ਆਪਣੇ ਵਰਗੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਖਵਾਉਂਦੇ ਨੇ ਤੇ ਅੱਜ ਇਹਨਾਂ ਦੇ ਘਰੇ ਪਹੁੰਚੇ ਆ ਅਪਿਛੇ ਤੁਸੀਂ ਵੇਖ ਵੀ ਰਹੇ ਜੇ ਮਧੂਮੱਖੀਆਂ ਦੇ ਡੱਬੇ ਨੇ ਤੇ ਕਰਦੇ ਇਹਨਾਂ ਨਾਲ ਗੱਲਾਂ ਬਾਤਾਂ ਭਾਜੀ ਕੀ ਹਾਲ ਸਾਸਰੀ ਕਾਲ ਜੀ ਸਾਸਰੀ ਕਾਲ ਜੀ ਸਰ ਹੋਰ ਸੁਣਾਓ ਕੀ ਹਾਲ ਚਾਲ ਬਹੁਤ ਬਹੁਤ ਵਧੀਆ ਠੀਕ ਠਾਕ ਜੀ ਹਾਂ ਵਧੀਆ ਤੇ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਬੂਟਾ ਸਿੰਘ ਜੀ ਦਾ ਗਲਾਮੀ ਵਾਲੇ ਦਾ ਜਿਹੜੇ ਏਡੀ ਦੂਰੋਂ ਪਹੁੰਚ ਕੇ ਮੇਰੇ ਘਰੇ ਪਹੁੰਚੇ ਆ ਤੇ ਇਸ ਦੇ ਨਾਲ ਹੀ ਕੈਮਰਾਮੈਨ ਜਿਹੜਾ ਮਲਕੀਤ ਸਿੰਘ ਹੱਲਣਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਜਿਆਦਾ ਧੰਨਵਾਦ ਮੈਨੂੰ ਲੈ ਕੇ ਆਏ ਨੇ ਤੇ ਸਤੋਂ ਲਵਾ ਤੁਹਾਡੇ ਜਿੰਨੇ ਵੀ throtte ਚੈਨਲ ਤੁਹਾਡੇ ਨੂੰ ਵੇਖਣਗੇ ਸਾਰਿਆਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ ਧੰਨਵਾਦ ਤੇ ਮੇਰਾ ਕਿ ਮੱਖੀਆਂ ਦਾ ਕੰਮ ਤੁਸੀਂ ਕਦੋਂ ਤੋਂ ਸ਼ੁਰੂ ਕੀਤਾ ਤੇ ਕਿੰਨੇ ਡੱਬਿਆਂ ਤੋਂ ਸ਼ੁਰੂ ਕੀਤਾ ਥੋੜਾ ਜਿਹਾ ਸੰਖੇਪ ਦੇ ਵਿੱਚ ਦੱਸ ਦਿਓ ਹਾਂਜੀ ਇਹ ਮੱਖੀਆਂ ਦਾ ਕੰਮ ਮੈਂ ਬਕਾਇਦਾ ਟ੍ਰੇਨਿੰਗ ਲੈ ਕੇ 1995 ਦੇ ਵਿੱਚ ਸ਼ੁਰੂ ਕੀਤਾ ਸੀ ਤੇ ਮੈਂ 5 ਡੱਬਿਆਂ ਦਾ ਸ਼ੁਰੂ ਕੀਤਾ ਸੀ ਤੇ ਸਬਸਿਡੀ ਲੈ ਕੇ ਸ਼ੁਰੂ ਕੀਤਾ ਸੀ ਸਰਕਾਰ ਵੱਲੋਂ ਤੇ ਮੈਂ ਪਹਿਲੇ ਸਾਲ ਹੀ 5 ਡੱਬਿਆਂ ਤੋਂ 40 ਡੱਬੇ ਬਣਾ ਲਏ ਸੀ ਉਦੋਂ ਫੁੱਲ ਫਲਾਕਾ ਬਹੁਤ ਹੁੰਦਾ ਸੀ ਤੋਰੀਆ ਬੀਜਦੇ ਲੋਕ ਇਸ ਕਰਕੇ ਮੱਖੀ ਵਾਧੀ ਵੜੀ ਤੁਸੀਂ ਖਾਸ ਟ੍ਰੇਨਿੰਗ ਵੀ ਲਈ ਸੀ ਹਾਂਜੀ ਹਾਂਜੀ ਟ੍ਰੇਨਿੰਗ ਲਈ ਅੱਛਾ ਕਿਹੜੀ ਸ਼ਹਿਰ ਤੋਂ ਟ੍ਰੇਨਿੰਗ ਲਈ ਤੁਸੀਂ ਟ੍ਰੇਨਿੰਗ ਮੈਂ ਲਈ ਸੀ ਅੰਮ੍ਰਿਤਸਰ ਸ਼ਹਿਰ ਤੋਂ ਅੱਛਾ ਅੰਮ੍ਰਿਤਸਰ ਕਿੰਨੇ ਚਿਰ ਦੀ ਟ੍ਰੇਨਿੰਗ ਸੀ ਉਹ ਇਹ 15 ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ ਹਰ ਟਾਈਮ ਤੇ ਤੇ 15 ਦਿਨਾਂ ਦੀ ਟ੍ਰੇਨਿੰਗ ਮਿਲਦੀ ਹੈ ਇਹ ਕਿਹੜੇ ਸਾਲ ਦੀ ਗੱਲ ਹੈ ਇਹ 1995 ਦੀ ਗੱਲ ਹੈ 1995 ਦੇ ਵਿੱਚ ਬਾਈ ਨੇ ਟ੍ਰੇਨਿੰਗ ਲਈ ਟ੍ਰੇਨਿੰਗ 15 ਦਿਨਾਂ ਦੀ ਲੈ ਕੇ ਇਹਨੇ ਆਪ ਦਾ ਕੰਮ ਸ਼ੁਰੂ ਕੀਤਾ ਐਸ ਵੇਲੇ ਸਫਲ ਮਧੂਮੱਖੀ ਕਿਸਾਨ ਹੈ ਹੈਨਾ ਹਾਂਜੀ ਤੇ ਨਾਲ ਹੀ ਮੇਰਾ ਹੁਣ ਇਹ ਸਵਾਲ ਆ ਕਿ ਮੱਖੀਆਂ ਦੀ ਜਿਹੜੀ ਮੁੱਢਲੀ ਸਾਫ ਸੰਭਾਲ ਆ ਉਹ ਕਿਵੇਂ ਕਰਦੇ ਜੀ ਵੇਖੋ ਜੀ ਜਦੋਂ ਹੁਣ ਤੇ ਇੱਕ ਗਲਮਾ ਵਿੱਚ ਹੋਰ ਕਰਾਂ ਸਰਕਾਰ ਵੱਲੋਂ ਨਾ 50 ਡੱਬੇ ਦਿੱਤੇ ਜਾਂਦੇ ਆ ਨਵੇਂ ਜਿੰਨੇ ਮੱਖੀ ਪਾਲਕਾ ਬਕਾਇਦਾ ਟ੍ਰੇਨਿੰਗ ਪਹਿਲਾਂ ਦੇ ਕੇ ਜਦੋਂ ਉਹਨਾਂ ਕੋਲੇ ਸਰਟੀਫਿਕੇਟ ਹੁੰਦਾ ਵਾ ਫ੍ਰੀ ਦਿੱਤੇ ਜਾਂਦੇ ਆ ਨਹੀਂ ਜੀ ਉਹ ਸਬਸਿਡੀ ਤੇ ਆ ਆਧੀ ਸਬਸਿਡੀ ਹੁੰਦੀ ਆ ਵਿੱਚ ਅੱਛਾ ਅੱਧੀ ਅੱਧੀ ਪਹਿਲਾਂ ਪੈਸੇ ਸਾਰੇ ਧਾਰਨੇ ਆ ਅੱਧੀ ਸਬਸਿਡੀ ਖਾਤੇ 'ਚ ਆ ਜਾਣੀ ਆ ਜਦੋਂ ਆਪਣੇ ਡੱਬੇ ਆਪਾਂ ਉਹਨਾਂ ਨੂੰ ਵਿਖਾ ਦੇਵਾਂਗੇ ਮਹਿਕਮੇ ਵਾਲੇ ਅੱਛਾ ਅੱਛਾ ਤੇ ਉਹ ਡੱਬੇ ਜਦੋਂ ਅਸੀਂ ਲਿਆਉਣੇ ਆ ਤੇ ਉਹਨਾਂ ਨੂੰ ਅਸੀਂ ਥੋੜਾ ਜਿਹਾ ਉੱਚੇ ਥਾਂ ਮੀਮੂ ਜਦੋਂ ਆਉਂਦਾ ਵਾ ਤੇ ਤਾਂ ਡੁੱਬ ਨਾ ਜਾਣ ਉੱਚ ਅੱਛਾ ਅੱਛਾ ਤੇ ਦੋਸਤੋ ਤੁਸੀਂ ਵੀ ਕੋਰਸ ਕਰਕੇ ਸਬਸਿਡੀ ਲੈ ਸਕਦੇ ਜੇ ਡੱਬੇ ਆਪਦੇ ਘਰੇ 50 ਲਿਆ ਸਕਦੇ ਜੇ ਸਬਸਿਡੀ ਤੁਹਾਨੂੰ ਘਰੇ ਮਿਲ ਜੇਗੀ ਹੈਨਾ ਜਿੰਨੇ ਕਰਨਾ ਉਹ ਕਰ ਵੀ ਸਕਦੇ ਜੇ ਬਾਕੀ ਮੈਂ ਨੰਬਰ ਇਹਨਾਂ ਦਾ ਸਕਰੀਨ ਤੇ ਦਊਂਗਾ ਗੱਲਬਾਤ ਕਰਦੇ ਆਂ ਅਸੀਂ ਜਲਦੀ ਸਾਡੀ ਗੱਲਬਾਤ ਅਸੀਂ ਕਰ ਰਹੇ ਆਂ ਅਗਲਾ ਸਵਾਲ ਇਹਨਾਂ ਨੂੰ ਮੈਂ ਕਰਦਾ ਕਿ ਮੱਖੀਆਂ ਬਾਰੇ ਜਾਣਕਾਰੀ ਦਿਓ ਕਿ ਕਿਹੜੀ ਕਿਹੜੀ ਮੱਖੀ ਹੁੰਦੀ ਹੈ ਕਿਵੇਂ ਕਿਵੇਂ ਹੁੰਦੀ ਹੈ ਸਾਨੂੰ ਤਾਂ ਹੁਣ ਜਾਣਕਾਰੀ ਨਹੀਂ ਹੈਗੀ ਵੇਖੋ ਜੀ ਇਹ ਜਿਹੜੀਆਂ ਮੱਖੀਆਂ ਵੇ ਇੱਕ ਤਾਂ ਡੂੰਮਣਾ ਹੁੰਦਾ ਸਾਰੇ ਲੋਕ ਜਾਣਦੇ ਆ ਹਾਂ ਇੱਕ ਹੁੰਦਾ ਡੂੰਮਣਾ ਉਹ ਬੜਾ ਬੈੜਾ ਹੁੰਦਾ ਉਹਨੂੰ ਪਾਲਿਆ ਨਹੀਂ ਜਾ ਸਕਦਾ ਵਾਇਰ ਪੈ ਜਾਂਦਾ ਵਾ ਇੱਕ ਨਿੱਕੀ ਮੱਖੀ ਹੁੰਦੀ ਆ ਉਹ ਵੀ ਬਕਸ਼ਾਂ ਵਿੱਚ ਟਿਕਦੀ ਨਹੀਂ ਕੀ ਪਾਲੀ ਨਹੀਂ ਜਾਂਦੀ ਜੇ ਟਿਕ ਵੀ ਜਾਵੇ ਤੇ ਉਹ ਸ਼ਹਿਦ ਨਹੀਂ ਦਿੰਦੀ ਅੱਛਾ ਬਹੁਤ ਘੱਟ ਹੁੰਦਾ ਉਹਦਾ ਸ਼ਹਿਦ ਤੇ ਇਹ ਜਿਹੜੀਆਂ ਟਾਲੀਆਂ ਨਾਲ ਮੱਖੀਆਂ ਨੂੰ ਬੋਲਦੇ ਆ ਤੇ ਇਹ ਸਰਕਾਰ ਨੇ ਬੜੀਆਂ ਕੋਸ਼ਿਸ਼ਾਂ ਕਰਕੇ ਜਿਹੜੇ ਕਾਮਜਾਬ ਇਥੇ ਕੀਤੀ ਲਗਭਗ 1962 ਦੇ ਵਿੱਚ ਯੂਨੀਵਰਸਿਟੀ ਨੇ ਪਾਸ ਕੀਤੀ ਇਥੇ ਕਾਮਜਾਬ ਕਰ ਲਈ ਸੀ ਉਸ ਤੋਂ ਪਹਿਲਾਂ 1922 ਤੋਂ ਲੈਂਦੇ ਸੀ ਤੇ ਦੋ ਤਿੰਨ ਵਾਰ ਮਰ ਗਏ ਸੀ ਤੇ ਉਹ ਬਾਅਦ ਦੇ ਵਿੱਚ ਟ੍ਰੇਨਿੰਗ ਦੇ ਕੇ ਪੰਜਾਬ ਦੇ ਕਿਸਾਨਾਂ ਨੂੰ ਮੰਨ ਲਓ ਤੇ 1984 ਵਿੱਚ ਇਹ ਦਾ ਆਮ ਹੀ ਲੋਕਾਂ ਨੇ ਟ੍ਰੇਨਿੰਗ ਲੈ ਕੇ ਇਥੇ ਇਹਦਾ ਕੰਮ ਸ਼ੁਰੂ ਕੀਤਾ ਅੱਛਾ ਹੂੰ ਮਤਲਬ ਇਹ ਇੱਕ ਤਿੱਜੀ ਮੱਖੀ ਜਿਹੜੀ ਸ਼ੁਰੂ ਕੀਤੀ ਇੱਕ ਡੂੰਮਣਾ ਹੋ ਗਿਆ ਇੱਕ ਜਿਹੜੀ ਤੁਸੀਂ ਦਸੀ ਨਿੱਕੀ ਮੱਖੀ ਸੀ ਇੱਕ ਇਹ ਮੱਖੀ ਜਿਹੜੀ ਸਰਕਾਰ ਨੇ ਉਹ ਪੈਦਾ ਕੀਤੀ ਹੈ ਹਾਂਜੀ ਪੈਦਾ ਕੀਤੀ ਅੱਛਾ 1900 ਤੋਂ 62 ਤੋਂ ਬਾਅਦ ਸਰਕਾਰ ਨੇ 1962 ਤੋਂ ਲੈ ਕੇ ਇਹ ਮੱਖੀ ਜਿਹੜੀ ਇਹ ਸ਼ੁਰੂ ਕੀਤੀ ਆ ਕਿਸਾਨਾਂ ਵਾਸਤੇ ਸ਼ਹਿਦ ਬਣਾਉਣ ਵਾਲਿਆਂ ਵਾਸਤੇ ਹੈਨਾ ਹਾਂਜੀ ਤੇ ਇੱਕ ਰਾਣੀ ਮੱਖੀ ਹੁੰਦੀ ਆ ਉਹਦਾ ਕੀ ਚੱਕਰ ਹੈ ਰਾਣੀ ਉਹਨੂੰ ਕਿਉਂ ਕਹਿੰਦੇ ਆ ਵੇਖੋ ਜੀ ਜਿਹੜੀ ਰਾਣੀ ਮੱਖੀ ਹੁੰਦੀ ਆ ਉਹ ਇੱਕ ਹੁੰਦੀ ਉਹ ਡੱਬੇ ਦੀ ਅਸਲ 'ਚ ਮਾਂ ਵੀ ਕਹਿ ਸਕਦੇ ਆ ਜਥੇਬੰਦਕ ਵੀ ਕਹਿ ਸਕਦੇ ਆ ਉਹ ਜਿਹੜੀ ਰਾਣੀ ਮੱਖੀ ਆ ਨਾ ਜੇਕਰ ਉਹ ਮਰ ਜਾਵੇ ਤੇ ਫੇਰ ਜਿਹੜਾ ਡੱਬਾ ਵਾ ਖਤਮ ਵੀ ਹੋ ਜਾਂਦਾ ਵਾ ਜਦੋਂ ਰਾਣੀ ਮੱਖੀ ਆ ਜਾਣਾ ਇਸ ਦੀ ਡੱਬੇ ਦੀ ਸਮੈਲ ਆਉਂਦੀ ਰਹਿੰਦੀ ਆ ਤੇ 6 ਘੰਟੇ ਦੀ ਸਮੈਲ ਆਉਂਦੀ ਆ ਮੰਨ ਲਓ ਹੁਣੇ ਮੱਖੀ ਮਰ ਗਈ ਆ ਤੇ ਡੱਬੇ ਦੇ ਵਿੱਚ ਬੜੀ ਹਲਚਲ ਭਾਂ ਭਾਂ ਦੀਆਂ ਆਵਾਜ਼ਾਂ ਆਉਣੀਆਂ ਤੇ ਸਾਰੀ ਮੱਖੀ ਨੇ ਪਰੇਸ਼ਾਨ ਹੋ ਜਾਣਾ ਵਾ ਤੇ 6 ਘੰਟੇ ਬਾਅਦ ਮੱਖੀ ਦੀ ਜੋ ਸਮੈਲ ਖਤਮ ਹੋ ਗਈ ਤੇ ਮੱਖੀਆਂ ਨੂੰ ਸਮਝ ਲੈਣਾ ਨੇ ਵੀ ਹੁਣ ਨਾ ਹੀ ਲੱਭਣੀ ਮਰ ਗਈ ਆ ਉਦ ਦੇ ਤਾਜ਼ੇ ਆਂਡੇ ਡੱਬੇ ਦੇ ਵਿੱਚ ਹੋਏ ਤਾਜ਼ੇ ਆਂਡਿਆਂ ਤੋਂ ਉਹਨਾਂ ਨੇ ਫੇਰ ਨਵੀਂ ਰਾਣੀ ਬਣਾਉਣੀ ਸ਼ੁਰੂ ਕਰ ਦੇਣੀ ਆ ਚਾਰ ਪੰਜ ਰਾਣੀਆਂ ਨਵੀਆਂ ਉਹਨਾਂ ਬਣਾ ਲੈਣੀਆਂ ਉਹਨਾਂ ਵਿੱਚੋਂ ਜਿਹੜੀ ਪਹਿਲੀ ਰਾਣੀ 16 ਦਿਨ ਬਾਅਦ ਨਿਕਲੂਗੀ ਉਹ 16 ਦਿਨ ਬਾਅਦ ਜਿਹੜੀ ਪਹਿਲੀ ਰਾਣੀ ਨਿਕਲੀ ਜੇ ਡੱਬੇ ਵਿੱਚ ਮੱਖੀ ਵੱਧ ਹੋਈ ਬਹੁਤ ਜ਼ਿਆਦੀ ਫੇਰ ਦੋ ਨਿਕਲਣਗੀਆਂ ਤੇ ਅੱਧੀ ਮੱਖੀ ਇੱਕ ਮੱਖੀ ਢਾ ਕੇ ਲੈ ਜਾਊਗੀ ਤੇ ਜੇ ਮੱਖੀ ਹਸਾਬ ਦੀ ਹੋਈ ਫੇਰ ਇੱਕੀ ਮੱਖੀ ਦੂਜੀਆਂ ਰਾਣੀਆਂ ਨੂੰ ਮਾਰ ਦੂ ਪਹਿਲਾਂ ਨਿਕਲਣ ਵਾਲੀ ਮੱਖੀ ਡੱਬੇ ਦੀ ਮਾਂ ਬਣ ਜਾਊਗੀ ਇਹ ਮਤਲਬ ਕਿ ਰਾਣੀ ਮੱਖੀ ਦਾ ਹੀ ਸਾਰਾ ਇਨਾ ਸਿਸਰਾ ਹੈ ਉਹਦਾ ਇਹ ਸਾਰਾ ਪਰਿਵਾਰ ਆ ਹਾਂਜੀ ਹਾਂਜੀ ਉਹਦਾ ਪਰਿਵਾਰ ਆ ਰਾਣੀ ਮੱਖੀ ਦਾ ਹਾਂਜੀ ਹਏ ਰਾਣੀ ਮੱਖੀ ਬਾਰੇ ਇੱਕ ਗੱਲ ਆਪਾਂ ਹੋਰ ਭੁੱਲ ਗਏ ਸੀ ਰਾਣੀ ਮੱਖੀ ਜਿਹੜੀ ਆ ਨਾ ਇਹ 16 ਦਿਨਾਂ ਬਾਅਦ ਨਿਕਲਦੀ ਆ ਤੇ 26 ਦਿਨਾਂ ਬਾਅਦ ਆਂਡੇ ਲਗਪੈਂਦੀ ਦੇਣ ਅੱਛਾ ਤੇ ਇਹ ਬਾਹਰ ਨਹੀਂ ਜਾਂਦੀ ਦੋ ਡਾਰੀਆਂ ਮਾਰਦੀ ਆ ਜਿਹੜੀ ਪਹਿਲੀ ਡਾਰੀ ਉਹ ਬਾਲ ਡਾਰੀ ਕਿਣੀ ਜਾਂਦੀ ਦੂਜੀ ਜਦੋਂ ਡਾਰੀ ਆਕਾਸ਼ ਦੇ ਵਿੱਚ ਮਾਰਦੀ ਆ ਨਾ ਉਸ ਟਾਈਮ ਤੇ ਬਹੁਤ ਸਾਰੇ ਨਖੱਟੂ ਜਿਨ੍ਹਾਂ ਨੂੰ ਨਰ ਕਹਿੰਦੇ ਉੱਡ ਜਾਂਦੇ ਆ ਤੇ ਫਿਰ ਉੱਡਦੀ ਹੋਈ ਸਬੂਕ ਕਰਦੀ ਆ ਉਸ ਤੋਂ ਬਾਅਦ ਜਦੋਂ ਗਰਭਵਤੀ ਹੋ ਕੇ ਆਉਂਦੀ ਆ ਫਿਰ ਇਹ ਮਤਲਬ ਲਗਾਤਾਰ ਆਂਡੇ ਦਿੰਦੀ ਆਂਡਾ 3000 ਤੋਂ ਲਾ ਕੇ 3500 ਦਿੰਦੀ ਆ। ਲੋ ਵੀ ਦੋਸਤੋ 3000 ਆਂਡਾ ਡੇਲੀ ਰਾਣੀ ਮੱਖੀ ਦਿੰਦੀ ਆ। ਹਾਂਜੀ ਹਾਂ ਤੇ ਉਹ ਤੋਂ ਹੀ ਫਿਰ ਸਾਰਾ ਇਹਦਾ ਪਰਿਵਾਰ ਜਿਹੜਾ ਉਹ ਅੱਗੇ ਚੱਲਦਾ ਹੈ। ਅੱਗੇ ਚੱਲਦਾ ਹੈ ਹੈਨਾ ਤੇ ਇੱਥੇ ਹੁਣ ਇੱਕ ਗੱਲ ਹੋਰ ਆ ਕਿ ਮੱਖੀਆਂ ਦੀ ਖੁਰਾਕ ਲੈਣ ਵਾਸਤੇ ਮੱਖੀਆਂ ਕਿੰਨੀ ਕੁ ਦੂਰ ਤੱਕ ਤਲੀਆਂ ਜਾਂਦੀਆਂ। ਇਹ ਤੋਂ ਪਹਿਲਾਂ ਆਪਾਂ ਵਿੱਚੇ ਭੁੱਲ ਗਏ ਸੀ ਬਾਕੀ ਕਾਂ ਸਾਰੀਆਂ ਜਿੰਨੀਆਂ ਡੱਬੇ ਵਿੱਚ ਮੱਖੀਆਂ ਹੁੰਦੀਆਂ ਨਾ ਉਹ ਹੁੰਦੀਆਂ ਕਾਮ ਮੱਖੀਆਂ ਬੋਲਦੇ ਆਂ ਅੱਛਾ ਉਹਨਾਂ ਨੇ ਬੱਚਿਆਂ ਨੂੰ ਸੰਭਾਲਣਾ ਬਾਹਰੋਂ ਸ਼ਾਇਦ ਲਾਉਣਾ ਪੋਲਣ ਦੇਉਣਾ ਸਾਰਾ ਉਹਨਾਂ ਦਾ ਕੰਮ ਹੈ ਉਹਨਾਂ ਦਾ ਸਾਰਾ ਕੰਮ ਰਾਂਣੀ ਮੱਖੀ ਦਾ ਕੰਮ ਆਂਡਾ ਦੇ ਕੇ ਅੱਛਾ ਅੱਗੇ ਤੋਂ ਅੱਗੇ ਆਂਡੇ ਦੇਈ ਜਾਣਾ ਤੇ ਰਾਣੀ ਮੱਖੀ ਦੀ ਉਮਰ 2.5 ਸਾਲ ਹੁੰਦੀ ਆ ਤੇ ਜੇਕਰ ਮਤਲਬ ਆਪਣੇ ਜਿਹੜੇ ਹੁੰਦੇ ਆ ਨਾ ਆਪਣੇ ਮੱਖੀ ਪਾਲਕ ਉਹ 1 ਸਾਲ ਬਾਅਦ ਨਵੀਂ ਰਾਣੀ ਪੈਦਾ ਕਰ ਲੈਂਦੇ ਆ ਤੇ ਪਹਿਲੀ ਰਾਣੀ ਜਿਹੜੀ ਆ ਉਹਨੂੰ ਮਾਰ ਦਿੰਦੇ ਆ ਤਾਂ ਕਿ ਆਂਡੇ ਜਿਹੜੇ ਆ ਲਗਾਤਾਰ ਇਹਨੇ ਦੇਈ ਜਾਵੇ ਪ ਆਬ ਵੀ ਤੁਸੀਂ ਮਾਰ ਦਿੰਦੇ ਜੀ ਉਹਨੂੰ ਹਾਂਜੀ ਹਾਂਜੀ ਜਿਹੜੀ ਪੁਰਾਣੀ ਰੱਖੀ ਹੋ ਜਾਂਦੀ ਹੈ ਉਹਨੂੰ ਮਾਰ ਦਿੰਦੇ ਜਾਂ ਵੇਚ ਦਿੰਦੇ ਅੱਛਾ ਵੇਚ ਵੀ ਦਿੰਦੇ ਅੱਛਾ ਵੇਖ ਵੀ ਜਾਂਦੀ ਹੋ ਹਾਂਜੀ ਜੇਕਰ ਡੱਬੇ ਜਦੋਂ ਵੇਚਦੇ ਆਂ ਤੇ ਆਮ ਕਰਕੇ ਪੁਰਾਣੀਆਂ ਮੱਖੀਆਂ ਉਹ ਦੇ ਦੇ ਦਈਓ ਸਸਤੀ ਵੀ ਦੇ ਅੱਛਾ ਹੁਣ ਆਪਾਂ ਇਹਦੀ ਸ਼ਹਿਦ ਦੀ ਪੈਦਾਵਾਰ ਵਾਲੇ ਆਉਣੇ ਆ ਕਿ ਇੱਕ ਬਕਸੇ ਦੇ ਵਿੱਚੋਂ ਕਿੰਨਾ ਕੁ ਸ਼ਹਿਦ ਤੁਸੀਂ ਪ੍ਰਾਪਤ ਕਰ ਸਕਦੇ ਜੀ ਵੇਖੋ ਜੀ ਇਹ ਜਿਹੜਾ ਆਪਣਾ ਸ਼ਹਿਦ ਦੀ ਪ੍ਰਾਪਤੀ ਆ ਨਾ ਇਹ ਲਗਭਗ ਮੱਖੀਆਂ ਜਿਵੇਂ ਡੱਬੇ ਚ ਬਹੁਤ ਜਿਆਦੀਆਂ ਵਾਂ ਤੇ ਫੁੱਲ ਫੁਲਾਕਾ ਸਾਰਾ ਸਾਲ ਹੀ ਮੱਖੀਆਂ ਦੇ ਨੇੜੇ ਰਿਹਾ ਵਾ ਜਾਂ ਆਪਾਂ ਮੱਖੀਆਂ ਫੁੱਲ ਫੁਲਾਕੇ ਦੇ ਨੇੜੇ ਰੱਖੀਆਂ ਵਾਂ ਇਸ ਗੱਲ ਤੇ ਨਿਰਭਰ ਕਰਦੀ ਆ ਜੇਕਰ ਮੰਨ ਲਓ ਸਾਡੇ ਕੋਲੇ ਡਬਲ ਸਟੋਰੀ ਦਾ ਡੱਬਾ ਵਾ ਅਸੀਂ ਸਫਰ ਉੱਪਰ ਲਾਇਆ ਵਾ ਸਾਡੇ ਕੋਲ 20 ਫਰੇਮ ਦਾ ਡੱਬਾ ਵਾ ਸਾਡੇ ਕੋਲ ਮੱਖੀ ਪੂਰੀ ਆ ਤੇ ਅਸੀਂ ਸਾਰਾ ਸਾਲ ਫੁੱਲਾਂ ਦੇ ਲਾਗੇ ਰੱਖੀ ਆ ਤੇ ਫਿਰ ਕੁਇੰਟਲ ਸ਼ਹਿਦ ਇੱਕ ਡੱਬਾ ਦੇ ਸਕਦਾ ਵਾ ਇੱਕ ਡੱਬੇ ਚੋਂ ਕੁਇੰਟਲ ਸ਼ਹਿਦ ਕਿੰਨੇ ਚਿਰ ਤੱਕ ਇੱਕ ਸਾਲ ਦੇ ਵਿੱਚ ਇੱਕ ਸਾਲ ਦੇ ਵਿੱਚ ਕੁਆਂਟਲ ਸ਼ਾਇਦ ਇੱਕ ਬਕਸੇ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ ਹੈਨਾ ਪਰੰਤੂ ਇਹਦੇ ਚ ਗੱਲ ਦੂਸਰੀ ਆ ਅੱਜ ਕੱਲ ਜਿਹੜੇ ਮੱਖੀ ਪਾਲਕਾ ਉਹਨਾਂ ਮੱਖੀ ਜੜੀ ਆ ਟਰੱਕਾਂ ਦੇ ਲੱਦ ਕੇ ਬਾਹਰ ਲੈ ਜਾਣੀ ਹੁੰਦੀ ਆ ਉਹ ਸਿੰਗਲ ਡੱਬੇ ਰੱਖਦੇ ਆ ਤੇ ਜਿਹੜੇ ਸਿੰਗਲ ਡੱਬੇ ਆ ਨਾ ਜੇਕਰ ਮਤਲਬ ਇੰਨਾ ਫੁੱਲ ਫਲਾਕਾ ਮਿਲਦਾ ਨਹੀਂ ਤੇ ਉਹਨਾਂ ਦੀ ਐਵਰੇਜ 50 ਕਿਲੋ ਹੁੰਦੀ ਆ ਜਿਹੜੇ ਡੱਬੇ ਸਾਡੇ ਇੱਥੇ ਪਏ ਆ ਮਗਰ ਵੇਖ ਰਿਹਾ ਜੇ ਤੁਸੀਂ ਇਹ ਡੱਬੇ ਸਾਰੇ 20 ਕਿਲੋ ਸ਼ਾਇਦ ਦਿੰਦੇ ਕਿਉਂਕਿ ਇੱਕ ਥਾਂ ਪਏ ਰਹਿੰਦੇ ਆ ਬਾਹਰ ਸਾਥੋਂ ਜਾਂਦੇ ਨਹੀਂਗੇ ਇੱਕ ਮੈਂ ਗੱਲ ਖੜਾ ਸਭ ਤੋਂ ਜ਼ਰੂਰ ਪੁੱਛਣੀ ਆ ਜਦੋਂ ਇਹ ਫੁੱਲਾਂ ਦੇ ਬਾਹਰ 3 ਕਿਲੋਮੀਟਰ ਤੁਸੀਂ ਦੱਸਿਆ ਕਿ ਚਲੀਆਂ ਜਾਂਦੀਆਂ ਹਨ ਉਹਨਾਂ ਨੇ ਫਿਰ ਇਹ ਡੱਬੇ ਜਿਵੇਂ ਲੱਭਦੇ ਅਗੇ ਅਸੀਂ ਆਪਦੇ ਡੱਬੇ ਬੱਚੀ ਵੜਨਾ ਇਹ ਕਿਵੇਂ ਕਰਦੀਆਂ ਉਹ ਦੇਖੋ ਕਿਵੇਂ ਕਰਦੀ ਜਦੋਂ ਅਸੀਂ ਮੱਖੀ ਲੈ ਕੇ ਆਉਂਨੇ ਆ ਨਾ ਪਹਿਲੇ ਦਿਨ ਡੱਬੇ ਅਸੀਂ ਰੱਖਦੇ ਜਾਂ ਬਾਹਰ ਦੇ ਜਦੋਂ ਇਹਨਾਂ ਨੂੰ ਲੈ ਕੇ ਜਾਂਦੇ ਰੱਖਦੇ ਕਿਤੇ ਵੀ ਇਹ ਮੱਖੀ ਪਹਿਲਾਂ ਜਦੋਂ ਡੱਬੇ 'ਚ ਨਿਕਲਦੀ ਆ ਨਾ ਤੇ ਡੱਬੇ ਦੇ ਘੇਰੇ ਘੇਰੇ ਇਹ ਗੇੜੇ ਮਾਰਦੀ ਆ ਜਿਤਨਾ ਜਾਜ ਮਾਰਦਾ ਨਾ ਤੇ ਗੇੜਾ ਮਾਰ ਕੇ ਆਪਣੇ ਦਵਾਜ ਦੇ ਵਿੱਚ ਉਹ ਥਾਂ ਨੂੰ ਪੱਕਿਆ ਕਰ ਲੈਂਦੀ ਹੈ ਅੱਛਾ ਉਸ ਤੋਂ ਬਾਅਦ ਹੋਰ ਵੱਡੇ ਗੇੜੇ ਤੇ ਵੱਡੇ ਗੇੜੇ ਵਾਹ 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 ਫਿਰ ਇਹ ਜਦੋਂ 1 ਕਿੱ ਤੇ ਜੇ ਰਾ ਮਾਲੋ ਆਪਣੇ ਦਿਮਾਗ ਚ ਪੱਕਾ ਕਰ ਲੈਂਦੀ ਆ ਨਾ ਤੇ ਉਸ ਤੋਂ ਬਾਅਦ ਫਿਰ ਕਿਤੇ ਉਹ ਵੀ ਮੱਕੀ 3 ਕਿਲੋਮੀਟਰ ਤੱਕ ਜਦੋਂ ਆਉਂਦੀ ਆ ਆਪਣੇ ਡੱਬਾ ਲੱਭ ਲੈਂਦੀ ਉਹ ਫਿਰ ਆਪਣੇ ਡੱਬੇ ਜੀ ਲੱਭ ਲੈਂਦੀ ਤੇ ਦੂਜੇ ਡੱਬੇ 'ਚ ਤੁਸੀਂ ਕਹਿ ਰਹੇ ਸੀ ਕਿ ਵੜਨ ਵੀ ਨਹੀਂ ਦਿੰਦੀਆਂ ਉਹ ਹਾਂ ਤੇ ਦੂਜੇ ਡੱਬੇ 'ਚ ਵੜ ਜੇ ਤੇ ਦੂਜੀਆਂ ਮੱਖੀਆਂ ਕਈ ਰਾ ਮਾਰ ਵੀ ਦਿੰਦੀਆਂ ਅੱਛਾ ਤੇ ਜੇਕਰ ਉਹਦਾ ਰਾਣੀ ਨਾ ਹੋਵੇ ਤੇ ਉਹਨੂੰ ਆਪਣਾ ਵੀ ਲੈਂਦੀਆਂ ਵਾ ਕਈ ਵਾਰ ਅੱਛਾ ਜੇ ਰਾਣੀ ਉਸ ਡੱਬੇ 'ਚ ਨਹੀਂ ਤੇ ਫਿਰ ਉਹਨੂੰ ਆਂਦੀਆਂ ਜੀ ਆਇਆਂ ਨੂੰ ਸਾਡੇ ਘਰੇ ਆਈਏ ਤੇ ਤੁਸੀਂ ਆ ਜਾਓ ਹੈਨਾ ਤੇ ਜੇ ਰਾਣੀ ਉਹਦੇ ਵਿੱਚ ਹੈਗੀ ਆ ਹਾਂਜੀ ਤੇ ਫਿਰ ਉਹ ਡੱਬੇ 'ਚ ਨਹੀਂ ਵੜਨ ਦਿੰ ਤੇ ਹੁਣ ਆਪਣਾ ਸ਼ਹਿਦ ਤੁਸੀਂ ਕੱਢ ਲਿਆ ਹਾਂਜੀ ਹੁਣ ਇਹਦੀ ਸਾਂਭ ਸੰਭਾਲ ਕਿਵੇਂ ਕਰਦੇ ਜੀ ਮੰਨ ਲਓ ਜਿਹੜਾ ਅਸੀਂ ਸ਼ਹਿਦ ਕੱਢ ਲੈਂਦੇ ਆ ਨਾ ਆਮ ਕਰਕੇ ਜਿਹੜਾ ਨਾ ਸ਼ਹਿਦ ਜੰਮਿਆ ਜ਼ਿਆਦਾ ਨਿਕਲਦਾ ਵਾ ਸਰੋਂ ਤੋਰੀਏ ਦਾ ਜੇ ਕੁੱਲ ਸ਼ਹਿਦ ਵਾ ਸ਼ਹਿਦ ਸਾਡਾ ਜਿੰਨੀ ਪੈਦਾਵਾਰ ਹੁੰਦੀ ਆ ਨਾ 80% ਜਿਹੜਾ ਸ਼ਹਿਦ ਜੰਮਿਆ ਨਿਕਲਦਾ ਵਾ ਤੇ ਦੂਜਾ ਸ਼ਹਿਦ ਜਿਹੜਾ ਬਹੁਤ ਘੱਟ ਹੁੰਦਾ ਵਾ ਜਿਹੜਾ ਨਹੀਂ ਜੰਮਦਾ ਉਹ ਹੁੰਦਾ ਵਾ ਸਫੈਦੇ ਦਾ ਤੇ ਵਰਸੀਮ ਦੇ ਫੁੱਲਾਂ ਦਾ ਹਾਂ ਤੇ ਇਸ ਕਰਕੇ ਨਾ ਉਹ ਜਿਹੜਾ ਸ਼ਹਿਦ ਆ ਜੰਮਿਆ ਵਾ ਆਮ ਲੋਕਾਂ ਨੂੰ ਵਹਿਮ ਕਿ ਨਕਲੀ ਹੁੰਦਾ ਮਾੜਾ ਹੁੰਦਾ ਵਾ ਇਹ ਸ਼ਹਿਦ ਜੰਮਿਆ ਬਹੁਤ ਵਧੀਆ ਅਸਲੀ ਹੁੰਦਾ ਵਾ ਸਾਨੂੰ ਵਰਤਣਾ ਖਾਣਾ ਚਾਹੀਦਾ ਵਾ ਮੈਂ ਇਸੇ ਸਵਾਲ ਤੇ ਆਉਣਾ ਸੀ ਕਿ ਬੜੇ ਲੋਕ ਕਹਿੰਦੇ ਆ ਕਿ ਇੱਥੇ ਵੇਚਣ ਵਾਲੇ ਤੁਰੇ ਫਿਰਦੇ ਆ ਬੀਬੀਆਂ ਤੁਰੀਆਂ ਫਿਰਦੀਆਂ ਉਹ ਕਹਿੰਦੇ ਸ਼ਹਿਦ ਲੈ ਲਓ ਪਰ ਉਹ ਕਿਵੇਂ ਸਾਨੂੰ ਪਛਾਣ ਕਿਵੇਂ ਹੋਵੇ ਇਹਦੀ ਪਛਾਣ ਕੀ ਆ ਹਾਂਜੀ ਜਿਹੜਾ ਸਾਡੇ ਕੋਲ ਸ਼ਹਿਦ ਹੁੰਦਾ ਵਾ ਨਾ ਜਦੋਂ ਅਸੀਂ ਪਾਣੀ ਦਾ ਗਲਾਸ ਲੈਨੇ ਤੇ ਇੱਕ ਵਿੱਚ ਚਮਚਾ ਹੀ ਸ਼ਹਿਦ ਦਾ ਵਿੱਚ ਪਾਟਦੇ ਆ ਜਿਹੜਾ ਅਸਲੀ ਸ਼ਹਿਦ ਸਾਰਾ ਥੱਲੇ ਜਾ ਕੇ ਜੰਮ ਜਾਂਦਾ ਵਾ ਜੰਮ ਜਾਂਦਾ ਹਾਂ ਤਾਂ ਉਹਨ ਤੇ ਜਿਹੜਾ ਸ਼ਹਿਦ ਦੂਸਰਾ ਹੁੰਦਾ ਵਾ ਨਕਲੀ ਉਹ ਜਾਂਦਿਆਂ ਵੀ ਅੱਧਾ ਖੁਰ ਜਾਂਦਾ ਵਾ ਇਸ ਤੋਂ ਇਲਾਵਾ ਦੋ ਤਿੰਨ ਤਰੀਕੇ ਹੋਰ ਜੇ ਸੂਤੀ ਕੱਪੜੇ ਤੇ ਇੱਕ ਬੂੰਦ ਪਾ ਲਈਏ ਤੇ ਬਾਅਦ ਚ ਅਸੀਂ ਧੋ ਲੈਨੇ ਤਾਂ ਦਾਗ ਨਹੀਂ ਹੈ ਸ਼ਹਿਦ ਦਾ ਪੈਂਦਾ ਤੇ ਜਿਹੜਾ ਨਕਲੀ ਉਹਦਾ ਦਾਗ ਪੈ ਜਾਊਗਾ ਹਾਂ ਤੇ ਬਾਕੀ ਸਾਡੀ ਜ਼ਬਾਨ ਵੀ ਦੱਸ ਦਿੰਦੀ ਅਸਲੀ ਸ਼ਹਿਦ ਜਿਹੜਾ ਵਾ ਉਹ ਮਤਲ ਖਾਣ ਦੇ ਟਾਈਮ ਤੇ ਤੇ ਮੈਂ ਨਾ ਇੱਕ ਬੜੀ ਚੰਬੇ ਵਾਲੀ ਗੱਲ ਤੁਹਾਨੂੰ ਪੁੱਛਣ ਲੱਗਾ ਮੈਂ ਵੇਖਿਆ ਵੀ ਹੈ ਕਿ ਅਕਸਰ ਸ਼ਹਿਦ ਦੀਆਂ ਮਧੂਮੱਖੀਆਂ ਨੂੰ ਪਾਲਣ ਵਾਲੇ ਨਾ ਆਪਦੇ ਸਰੀਰ ਤੇ ਨਾ ਸਾਰੀਆਂ ਮੱਖੀਆਂ ਬਿਠਾ ਲੈਂਦੇ ਆ ਤੇ ਬੜੀਆਂ ਵੀਡੀਓ ਫੋਟੋਆਂ ਆਉਂਦੀਆਂ ਓ ਯਾਰ ਮੈਨੂੰ ਤਾਂ ਇਥੋਂ ਇੰਜ ਡਰ ਲੱਗ ਜਾਂਦਾ ਪਾਸੇ ਬੈਠਿਆਂ ਨੂੰ ਤੇ ਤੁਸੀਂ ਸ਼ਹਿਦ ਦੀਆਂ ਮੱਖੀਆਂ ਕਿਵੇਂ ਬਿਠਾਉਂਦੇ ਹਾਂ ਹਾਂਜੀ ਤੁਹਾਡਾ ਬਹੁਤ ਵਧੀਆ ਬੁੱਟਾ ਸਿੰਘ ਜੀ ਇਹ ਸਵਾਲ ਆ ਸ਼ਹਿਦ ਦੀਆਂ ਮੱਖੀਆਂ ਜਦੋਂ ਅਸੀਂ ਭਾਉਨੇ ਆ ਮੈਂ ਕਈ ਵਾਰ ਇਹ ਤਜਰਬਾ ਭਾਈਆਂ ਵਾਂ ਸ਼ਹਿਦ ਦੀਆਂ ਮੱਖੀਆਂ ਆਪਣੇ ਸਰੀਰ ਤੇ ਤੇ ਜਦੋਂ ਬਾਹਰ ਫਲਫਲਾਕਾ ਨਹੀਂ ਹੁੰਦਾ ਮੱਖੀ ਸਾਡੀ ਭੁੱਖੀ ਹੁੰਦੀ ਆ ਉਸ ਟਾਈਮ ਦੇ ਉੱਤੇ ਅਸੀਂ ਆਪਣੇ ਸਰੀਰ ਤੇ ਸ਼ਹਿਦ ਮਲ ਲੈਨੇ ਆ ਤੇ ਆਪਣੇ ਜਿਹੜਾ ਅਸੀਂ ਫਾਰਮ ਉਹਦੇ ਵਿੱਚ ਆ ਜਾਂਦੇ ਆ 10 ਮਿੰਟ ਬਾਅਦ ਮੱਖੀਆਂ ਨੂੰ ਜਦੋਂ ਪਤਾ ਲੱਗ ਜਾਂਦਾ ਸਮੈਲ ਆ ਜਾਂਦੀ ਸ਼ਹਿਦ ਦੀ ਇਹ ਸ਼ਹਿਦ ਖਾਣ ਹੁੰਦੀਆਂ ਲਗਾਤਾਰ ਹੀ ਫਿਰ ਬੈਠਦੇ ਜਾਂਦੀਆਂ ਵਾਂ ਤੇ ਸਾਡੇ ਆ ਮੱਖੀਆਂ ਨਾਲ ਭਰ ਜਾਂਦਾ ਵਾ ਜਿਹੜੀ ਮੱਖੀ ਨੂੰ ਦੱਬ ਆ ਗਈ ਉਹ ਮੱਖੀ ਲੜੂਗੀ ਤੇ ਜਿਹੜੀਆਂ ਮੱਖੀਆਂ ਜਦੋਂ ਅਸੀਂ ਮੜ ਕੇ ਝਟਕਾ ਮਾਰ ਕੇ ਲਾ ਦਿੰਨੇ ਆ ਤੇ ਇਸ ਤਰ੍ਹਾਂ ਅਸੀਂ ਮੱਖੀਆਂ ਭਾ ਲੈਨੇ ਆ ਹਾਂ ਮੈਂ ਉਹੋ ਹੀ ਸਵਾਲ ਪੁੱਛਣਾ ਸੀ ਕਿ ਉਹਨਾਂ ਨੂੰ ਫਿਰ ਸਰੀਰ ਤੋਂ ਲਾਉਂਦੇ ਕਿਵੇਂ ਜੀ ਹਾਂ ਉਹ ਅਸੀਂ ਜਿਵੇਂ ਆਪਾਂ ਕਹਿ ਲਿਆ ਜੰਪ ਮਾਰ ਕੇ ਦੋ ਘਲਾ ਲੈਨੇ ਆ ਤੇ ਉਸ ਤੋਂ ਬਾਅਦ ਜਦੋਂ ਫਾਰਮ ਚੋਂ ਬਾਹਰ ਚਲੇ ਜਾਂਦੇ ਆ ਤਾਂ ਵੈਸੇ ਵੀ ਉੱਡ ਜਾਂਦੀਆਂ ਤੇ ਖੈਰਾ ਸਾਹਿਬ ਆਪਣੀ ਬੜੀ ਵਧੀਆ ਗੱਲਬਾਤ ਹੁੰਦੀ ਪਈ ਆ ਹੋਈ ਆ ਮੈਥੋਂ ਕੋਈ ਸਵਾਲ ਰਹਿ ਗਿਆ ਹੋਵੇ ਮੱਖੀਆਂ ਦੇ ਬਾਰੇ ਜਾਂ ਸ਼ਹਿਦ ਦੇ ਬਾਰੇ ਜਾਂ ਦੀ ਮਾਰਕੀਟਿੰਗ ਦੇ ਬਾਰੇ ਤੇ ਤੁਸੀਂ ਖੁੱਲ ਕੇ ਦੱਸ ਦਿਓ ਕੋਈ ਗੱਲ ਨਹੀਂ ਆਪਣੇ ਕੋਲ ਇੱਕ ਦੋ ਮਟੇ ਗਿਆ ਹਾਂਜੀ ਮਾਰਕੀਟ ਜਿਹੜੀ ਆ ਇਹਨਾਂ ਦੀ ਅੱਧਾ ਵਾ ਜੀ ਜਿਹੜੀਆਂ ਕੰਪਨੀਆਂ ਨਾ ਜਦੋਂ ਅਸੀਂ ਫੋਨ ਕਰ ਦਿੰਨੇ ਜਦੋਂ ਸਾਡੇ ਤੋਂ ਸ਼ਾਇਦ ਬਹੁਤ ਜ਼ਿਆਦਾ ਹੁੰਦਾ ਜਿਹੜੇ ਫਾਰਮਰ ਜਾਂਦੇ ਜਾਂ ਬਾਹਰ ਵੀ ਜਾਂਦੇ ਜਾਂ ਇੱਥੇ ਵੀ ਹੁੰਦੇ ਆ ਮੰਨ ਲਓ ਉਹਨਾਂ ਕੋਲੇ 5-10 10 ਕੁਇੰਟਲ ਹੁੰਦਾ ਉਹ ਘਰਾਂ ਆ ਕੇ ਸ਼ਹਿਦ ਲੈ ਜਾਂਦੀਆਂ ਵਾ ਤੇ ਰੇਟ ਇਹਨਾਂ ਦੇ ਵਾਦੇ ਘਟਦੇ ਰਹਿੰਦੇ ਆ ਜੋ ਵੀ ਰੇਟ ਹੁੰਦਾ ਵਾ ਉਸੇ ਰੇਟ ਤੇ ਵਿਕ ਜਾਂਦਾ ਵਾ ਤੇ ਇਸ ਕਰਕੇ ਬਹੁਤ ਕੰਪਨੀਆਂ ਵਾ ਜਦੋਂ ਬਾਹਰ ਦਾ ਟੈਂਡਰ ਭਰੇ ਹੁੰਦੇ ਇਹਨਾਂ ਕੰਪਨੀਆਂ ਨੇ ਉਦੋਂ ਸ਼ਾਇਦ ਇੱਕ ਦੋ ਜਦੋਂ ਗਾੜੀ ਜਾ ਕੇ ਕੇ ਸ਼ਹਿਦ ਜਾਂ ਮੱਖੀਆਂ ਤੁਸੀਂ ਪਾਲੀਆਂ ਹਾਂ ਤੁਸੀਂ ਮਧੂਮੱਖੀਆਂ ਪਾਲੀਆਂ ਤੁਸੀਂ ਸ਼ਹਿਦ ਬਣਾਉਂਦੇ ਜੀ ਤੁਸੀਂ ਵੇਚਦੇ ਜੀ ਹਾਂਜੀ ਹਾਂਜੀ ਕੋਈ ਰਸੋਈ ਦਾ ਖਰਚਾ ਚੱਲਦਾ ਹਾਂਜੀ ਹਾਂਜੀ ਕੋਈ ਗੱਲ ਨਹੀਂ ਇਹ ਜਿਹੜਾ ਛਾ ਆਪਣਾ ਨਾ ਨਿਰਭਰ ਕਰਦਾ ਸਾਡਾ ਪੱਕਾ ਰਾਦਾ ਹੋਵੇ ਤੇ ਇਹ ਜਿਹੜਾ ਆ ਅਸੀਂ ਵੱਤੋਂ ਵੱਤ ਸਾਡੇ ਕੋਲ ਡੱਬੇ ਹੋਣ ਤੇ ਜਿਹੜਾ 100 ਡੱਬਾ ਗਿਣਤੇ ਹੀ ਨਹੀਂ ਆਉਂਦਾ 500 ਡੱਬਾ ਹੋਵੇ ਤੇ ਅਸੀਂ ਬਾਹਰ ਫੁੱਲ ਫੁਲਾਕੇ ਤੇ ਜਿਵੇਂ ਰਾਜਸਥਾਨ ਲੋਕ ਲੈ ਕੇ ਜਾਂਦੇ ਆ ਤੇ ਲੈ ਕੇ ਜਾਂਦੇ ਹੋਈਏ ਤੇ ਫੇਰ ਇਹਨਾਂ ਦਾ ਵਧੀਆ ਆਪਣਾ ਰੋਟੀ ਪਾਣੀ ਚੱਲਦਾ ਵਾ ਮੈਂ ਕਹਿ ਸਕਦਾ ਜੇ 500 ਡੱਬਾ ਹੋਵੇ ਨਾ ਸਾਡੀ ਤਨਖਾਹ ਜਿਹੜੀ ਆ ਨਾ 30-40000 ਰੁਪਇਆ ਬਣ ਜਾਂਦੀ ਹੈ ਮਹੀਨੇ ਦੀ ਮਹੀਨੇ ਦੀ ਬਣ ਜਾਂਦੀ ਵਾ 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 ਤੇ ਦੋਸਤੋ ਵੀਡੀਓ ਤੁਹਾਨੂੰ ਕਿਵੇਂ ਲੱਗੀ ਮੇਰੇ ਨਾਲ ਸੀ ਅੱਜ ਖੀਆਂ ਵਾਲੇ ਤੇ ਬੜਾ ਵਧੀਆ ਲੱਗਾ ਨਾਲ ਮਿਲ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਕਮੈਂਟ ਕਰਿਆ ਜੇ ਸੁਝਾਅ ਦਿਆ ਜੇ ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨੂੰ ਤੁਹਾਡੇ ਨਾਲ ਮਲਾਵਾਂਗੇ ਉਹਨਾਂ ਚਰਨ ਲਈ ਮੇਰੇ ਨਾਲ ਨੇ ਕੈਮਰਾਮੈਨ ਮਲਕੀਤ ਸਿੰਘ ਹੱਲਣਾ ਜੀ ਬਹੁਤ ਬਹੁਤ ਮਿਹਰਬਾਨੀ ਤੇ ਬਹੁਤ ਬਹੁਤ ਖਰਾਸਾ ਤੁਹਾਡਾ ਧੰਨਵਾਦ ਤੁਹਾਡਾ ਹੀ ਧੰਨਵਾਦ ਜੀ ਥੈਂਕ ਯੂ ਬਹੁਤ ਬਹੁਤ ਇੱਥੇ ਆਉਣ ਦਾ ਜੀ ਕਿਉਂ ਦੇ ਵਾਸਤੇ ਤੁਹਾਡੇ ਚੈਨਲ ਵਾਲਾ ਸਾਰਿਆਂ ਥੈਂਕ ਯੂ ਧੰਨਵਾਦ ਜੀ